ਲੈ ਕੇ ਆਇਆ, ਉਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਡਿਲੀਵਰੀ ਪੇਸ਼ੈਂਟ ਵੀ ਸਿਵਲ ਸਰਜਨ ਨੇ ਮੈਨੂੰ ਦੱਸਿਆ ਹੈ ਕਿ ਅਸੀਂ ਡਿਲੀਵਰੀ ਪੇਸ਼ੈਂਟਸ ਨੂੰ ਵੀ ਐਡਵਾਂਸ ਲੈ ਕੇ ਆ ਰਹੇ ਹਾਂ, ਉਹਨਾਂ ਨੂੰ ਬੋਟ ਤੋਂ ਰੈਸਕਿਊ ਕਰਕੇ ਵੀ ਡਿਲੀਵਰੀ ਲਈ ਲੈ ਕੇ ਆ ਰਹੇ ਹਾਂ। ਐਂਡ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਫਿਰੋਜ਼ਪੁਰ ਦੇ ਵਿੱਚ ਪਹਿਲਾਂ ਹਿਸਟੋਰੀਕਲੀ ਜਿਹੜੀ ਮੈਟਰਨਲ ਮੋਰਟੈਲਿਟੀ ਹੈ ਦੀ ਡਿਲੀਵਰੀ ਦੇ ਟਾਈਮ ਹਾਈਐਸਟ ਸੀਗੀ, ਬਟ ਬੜਾ ਕਮੈਂਡੇਬਲ ਕੰਮ ਇੱਥੇ ਜਿਹੜੇ ਤੁਹਾਡੇ ਡਿਪਟੀ ਕਮਿਸ਼ਨਰ ਦੀਪ ਸੀਗਾ, ਉਹਨਾਂ ਨੇ ਵੀ ਐਸਪੀਰੇਸ਼ਨਲ ਡਿਸਟ੍ਰਿਕਟਸ ਦੇ ਹੇਠਾਂ ਐਂਡ ਮੈਡਮ ਸਿਵਲ ਸਰਜਨ ਨੇ ਵੀ ਕੀਤਾ।
ਹੂੰ
ਸੋ ਮੈਂ ਇਹਨਾਂ ਨੂੰ ਸਪੈਸ਼ਲੀ ਹਦਾਇਤ ਕੀਤੀ ਕਿ ਜਿਹੜੀ ਤੁਹਾਡੀ ਹਾਈ ਰਿਸਕ ਪ੍ਰੈਗਨੈਂਸੀ ਹੈ, ਉਹਨਾਂ ਨੂੰ ਜ਼ਰੂਰ, ਐਂਡ ਇਹ ਮੇਰੀ ਲੋਕਾਂ ਨੂੰ ਵੀ ਅਪੀਲ ਹੈ, ਕਿਉਂਕਿ ਲਾਸਟ ਮਿੰਟ ਦੇਖੋ ਇਸ ਟਾਈਪ ਦੀ ਸਿਚੁਏਸ਼ਨ ਤੇ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਆ ਹੁਣੇ ਜੀ ਮੈਨੂੰ ਤਾਂ ਹੁਣੇ ਲੈਣ ਆ ਜਾਓ, because ਤੁਹਾਡੇ ਕੋਲ ਨੰਬਰ ਆਫ ਓਬੀਐਮ ਬੋਟਸ ਵਗੈਰਾ ਹੋਰ ਚੀਜ਼ਾਂ ਲਿਆਉਣ ਲਈ ਸ਼ਾਰਟੇਜ ਹੋਏਗੀ।
ਜੀ ਹੂੰ
ਪਰ ਜਿੱਥੇ ਜਿੱਥੇ ਮਦਰਸ ਨੂੰ ਪਤਾ ਹੈ ਵੀ ਸਾਡੀ ਹਾਈ ਰਿਸਕ ਪ੍ਰੈਗਨੈਂਸੀ ਹੈ, ਸਾਨੂੰ ਐਨੀਮੀਆ ਦੀ ਸ਼ਿਕਾਇਤ ਹੈ, ਹਾਈ ਬੀਪੀ ਦੀ ਸ਼ਿਕਾਇਤ ਹੈ, ਉਹ ਦੋ ਜਾਂ ਚਾਰ ਦਿਨ ਪਹਿਲਾਂ ਐਡਵਾਂਸ ਦੇ ਵਿੱਚ ਆ ਕੇ ਆਪਣੇ ਸ਼ਿਫਟ ਹੋ ਜਾਣ, ਤਾਂ ਕਿ ਆਪਾਂ ਕੋਈ ਇਸ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਤੋਂ ਬਚ ਸਕੀਏ।
ਜਿਹੜੀਆਂ ਬਚਾ ਪੱਧਰ ਤੇ ਕਿਸਾਨਾਂ ਨਾਲ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ, ਮੈਡੀਕਲ ਦੀ ਮੇਨ ਉਹੀ।
ਜੀ ਜੀ ਸੋ ਮੈਂ ਤਾਂ ਅੱਜ ਬੇਸਿਕਲੀ ਆਪਣੇ ਡਿਪਾਰਟਮੈਂਟ ਵੱਲੋਂ, ਹੈਲਥ ਡਿਪਾਰਟਮੈਂਟ ਵੱਲੋਂ ਸਿਰਫ ਜਿਹੜੇ ਮੇਨਲੀ ਹੈਲਥ ਸਰਵਿਸਿਜ਼ ਨੇ ਉਹਨਾਂ ਨੂੰ ਹੀ ਚੈੱਕ ਕਰਨ ਲਈ ਆਇਆ। ਸੋ ਸਿਵਲ ਸਰਜਨ ਮੈਡਮ ਮੇਰੇ ਨਾਲ ਹੈਗੇ ਇੱਥੇ, ਆਪਣੇ ਜੀ ਏ ਸਾਹਿਬ ਵਗੈਰਾ ਹੋਰ ਆਫੀਸਰਸ ਵੀ ਨਾਲ ਹੈਗੇ। Sufficient number of medical camps ਲੱਗੇ ਹੋਏ ਨੇ ਐਂਡ ਮੈਡੀਕਲ ਪੱਖੋਂ, ਕਿਉਂਕਿ ਮੈਂ ਪਹਿਲੇ ਡਿਪਟੀ ਕਮਿਸ਼ਨਰ ਨਾਲ ਬਹਿ ਕੇ ਉੱਥੇ ਵੀ ਰਿਵਿਊ ਕਰਕੇ ਆਇਆ, so no concern as such ਉਹਨਾਂ ਨੇ ਕੋਈ ਰੇਜ਼ ਨਹੀਂ ਕੀਤਾ ਕਿ ਸਫੀਸ਼ੀਐਂਟ ਨੰਬਰ ਤੇ ਮੈਡੀਸਿਨ ਅਵੇਲੇਬਿਲਿਟੀ ਵੀ ਹੈ। ਐਂਡ ਇਹ ਜਿਹੜੇ ਕਿਉਂਕਿ ਮੈਡੀਸਿਨ ਦਾ ਦੇਖੋ ਸਪਲਾਈ ਕਰਨਾ is relative easier part, ਕਿਉਂਕਿ ਤੁਸੀਂ ਦੇਖੋਗੇ ਅੱਜ ਮੰਨ ਲਓ ਤੁਸੀਂ ਪਿੰਡ ਦੇ ਵਿੱਚ ਗਏ ਵੀ, ਉੱਥੇ ਸਮਝਾ ਕੇ ਵੀ ਇਹ ਪਾਣੀ ਸਾਫ਼ ਕਰਨ ਲਈ ਕਲੋਰੀਨ ਦੇਣੀ, ਤਾਂ ਤੁਸੀਂ ਇੱਕ ਵਿਜ਼ਿਟ 'ਚ ਵੀ ਇੱਕ ਮਹੀਨੇ ਦੀ ਮੈਡੀਸਿਨ ਸਪਲਾਈ ਉੱਥੇ ਦੇ ਸਕਦੇ ਹੋ। ਈਵਨ ਜਿਹੜੇ ਕਿ ਕੋਈ ਸਾਡੇ ਬਿਪਰੀਨੋਰਫਿਨ ਦੀ ਮੈਡੀਸਿਨਸ ਹੈ, ਉਹਨਾਂ ਦੀ ਵੀ ਪ੍ਰੈਸਕ੍ਰਿਪਸ਼ਨ ਵੀਕਲੀ ਦਿੱਤੀ ਜੀ ਗਈ ਹੈ। ਇੱਕ ਸੁਜੈਸ਼ਨ ਜਿਹੜਾ ਇੱਥੋਂ ਨਿਕਲ ਕੇ ਆਇਆ ਕਿ ਜਿਹੜੇ ਪਿੰਡ ਹਲੇ ਵੀ ਟਰੈਕਟਰ ਦੇ ਰਾਹੀਂ ਮੋਬਿਲਿਟੀ ਜਿੱਥੇ ਹੈ, ਉੱਥੇ ਜਿਹੜੀ ਹੈ ਮੋਬਾਈਲ ਮੈਡੀਕਲ ਟੀਮ ਉੱਥੇ ਲਗਾ ਕੇ ਭਾਵੇਂ ਘੰਟਾ ਘੰਟਾ ਜਾ ਕੇ ਇੱਕ ਵਾਰ ਹੋਰ ਐਡੀਸ਼ਨਲ ਕਵਰੇਜ ਕਰ ਲਿੱਤਾ ਜਾਵੇ। ਉਹ ਮੈਂ ਸਿਵਲ ਸਰਜਨ ਨੂੰ ਕਿਹਾ ਵੀ ਉਹ ਵੀ ਜੀਏ ਸਾਹਿਬ ਦੀ ਜਿਹੜੀ ਹੈ ਸੁਜੈਸ਼ਨ, ਉਸ ਤੇ ਆਪਾਂ ਅਮਲ ਲੈ ਲਿਆ ਜਾਵੇ।
ਸਰ, ਜਾਨਵਰਾਂ ਨੂੰ ਲੈ ਕੇ ਕਿਸ ਤਰ੍ਹਾਂ ਬਿਮਾਰੀਆਂ, ਉੱਥੇ ਵੀ ਬੜਾ ਕੁਝ ਸਾਹਮਣੇ ਆ ਰਿਹਾ ਤੇ
ਦੇਖੋ, ਉਹ I am not in a position to comment because ਉਹ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਜਿਹੜੇ ਹੈਗੇ, ਉਹ ਸੈਪਰੇਟਲੀ ਮੈਂ ਕੰਸਰਨ ਡੀਸੀ ਨੂੰ ਕਰਾਂਗਾ। ਸਾਡਾ ਜਿਹੜਾ ਹੈਗਾ ਉਹ ਹਿਊਮਨ ਹੈਲਥ ਨੂੰ ਲੈ ਕੇ।
ਪਰ ਉਹਦੇ ਲਈ।